ਬੱਚੇ ਚਾਹੀਦੇ, ਮੇਰਾ ਮੁੰਡਾ ਵੀ ਤੇ ਮੇਰੀ ਕੁੜੀ ਵੀ, ਕਿਉਂਕਿ ਭੈਣਾਂ ਨੇ ਰੱਖੜੀ ਬੰਨਣੀ ਹੁੰਦੀ ਭਾਈ ਨੂੰ, ਔਰ ਭਾਈ ਨੇ ਵੀ ਬੜੇ ਫਰਜ਼ ਹੁੰਦੇ ਭੈਣ ਦੇ ਪ੍ਰਤੀ। ਇਕੱਲੇ ਨੂੰ ਭੈਣਾਂ ਨੂੰ ਸਹਾਰਾ ਭਾਈ ਦਾ ਹੈ, ਦੋਸਤੀ ਦਾ ਹੈ।
ਥਾਣੇ ਵੀ ਗਏ ਸੀ ਤੁਸੀਂ ਹਿਮਾਚਲ 'ਚ?
ਹਾਂਜੀ।
ਹਿਮਾਚਲ 'ਚ ਥਾਣੇ ਵੀ ਗਏ ਸੀ ਤੁਸੀਂ?
ਨਹੀਂ, ਮੈਂ ਕਦੀ ਹਿਮਾਚਲ 'ਚ ਥਾਣੇ ਨਹੀਂ ਗਈ। ਇਹ ਮੈਨੂੰ ਲੈ ਕੇ ਗਏ, ਮੇਰੀ ਭੈਣ ਲੈ ਕੇ ਗਈ, ਪਰ ਮੈਂ ਨਹੀਂ ਗਈ ਖੁਦ।
ਹਾਂਜੀ।
ਕੁਸ਼ਮੰਕਰ ਸ਼ਰਮਾ।
ਅੱਛਾ ਜੀ, ਕੀ ਮਾਮਲਾ ਹੋਇਆ?
ਸਰ, ਇੱਦਾਂ ਹੋਇਆ, ਇਹਨੂੰ ਨਾ ਅਸੀਂ ਹਿਮਾਚਲ ਤੇ ਲੈ ਕੇ ਆਏ ਸੀਗੇ ਇਹਦੇ ਇਹ ਪਲਵੀ ਸ਼ਰਮਾ ਨੂੰ।
ਕਿਹਨੂੰ ਲੈ ਕੇ ਆਏ ਸੀ? ਅੱਛਾ ਜੀ।
ਹਾਂਜੀ, ਮੇਰੀ ਭੈਣ ਹੈ, ਸਿਸਟਰ ਹੈ, ਰੀਅਲ ਸਿਸਟਰ ਹੈ।
ਅੱਛਾ ਜੀ। ਹਾਂਜੀ ਹਾਂਜੀ।
ਤੇ ਇਹਨੂੰ ਲੈ ਕੇ ਆਏ ਸੀਗੇ ਆਪਾਂ ਇਲਾਜ ਵਾਸਤੇ। ਠੀਕ ਹੈ ਜੀ। ਇਹਨੂੰ ਸਿਸਟਰ ਹੋਣੀ ਬੋਲਿਆ ਕਿ ਜਿੱਦਾਂ ਕਿ ਇਹ ਘਰ ਵੀ ਅਜੀਬ ਜਿਹੀਆਂ ਹਰਕਤਾਂ ਕਰਦੀ ਸੀ।
ਕਾਹਦਾ ਇਲਾਜ ਕਰਾਉਣ ਲਈ ਲੈ ਕੇ ਆਏ?
ਸਰ, ਇਹਨੂੰ ਇਹਦਾ ਹਸਬੈਂਡ ਸ਼ੁਰੂ ਤੇ ਨਾ ਜਿੱਦਾਂ ਕਿ ਉਹ ਕਰ ਡਿਪਰੈਸ਼ਨ ਦੀਆਂ ਦਵਾਈਆਂ ਦੇ ਰਿਹਾ ਗਾ।
ਅੱਛਾ ਜੀ।
ਸ਼ੁਰੂ ਤੋਂ ਹੀ ਡਿਪਰੈਸ਼ਨ ਦੀ ਦਵਾਈ ਚੱਲ ਰਹੀ ਹੈ ਇਹਦੀ। ਤੇ ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ ਕਿ ਡਿਪਰੈਸ਼ਨ ਦੀ ਦਵਾਈ ਚੱਲਦੀ ਹੈ, ਨਹੀਂ ਚੱਲਦੀ ਆ। ਠੀਕ ਹੈ ਜੀ। ਪਹਿਲੇ ਵੀ ਇੱਕ ਵਾਰ ਹੋਇਆ ਸੀਗਾ ਪ੍ਰੋਬਲਮ ਤੇ ਉਹਨਾਂ ਨੇ ਬੋਲਿਆ ਤਾਂ ਸਾਡੇ ਘਰ ਵਿੱਚ ਇੰਟਰਫੇਅਰ ਨਹੀਂ ਕਰਨਾ ਗਾ। ਤੇ ਭਾਜੀ ਹਾਂਜੀ, ਇਹਦੇ ਸਸੁਰਾਲ ਵਾਲਿਆਂ ਨੇ।
ਇਹਦੇ ਸਸੁਰਾਲ ਵਾਲਿਆਂ ਨੇ? ਉਸ ਤੋਂ ਬਾਅਦ ਤੁਸੀਂ ਇੱਥੇ ਇਲਾਜ ਲਈ ਲਿਆਏ?
ਇਲਾਜ ਵਾਸਤੇ ਲੈ ਕੇ ਆਏ ਆ ਨਾਲ ਦਾ ਅਸੀਂ।
ਫਗਵਾੜੇ ਕਿੱਥੇ ਲੈ ਕੇ ਆਏ ਸੀ ਪਹਿਲਾਂ?
ਫਗਵਾੜੇ ਸਰ ਇਹਨੂੰ ਲੈ ਕੇ ਆਏ, ਇੱਥੇ ਆਪਣਾ ਗ੍ਰੀਨਲੈਂਡ ਕਲੋਨੀ ਵਿੱਚ ਸੀਗੀ, ਮੇਰੀ ਸਿਸਟਰ ਦੇ ਘਰ ਸੀ।
ਫਗਵਾੜੇ?
ਹਾਂਜੀ, ਫਗਵਾੜੇ।
ਅੱਛਾ ਜੀ।
ਮੇਰੇ ਨਾਨਕੇ ਇੱਥੇ ਆਪਣਾ ਹਰੀਆਬਾਦ।
ਹਾਂਜੀ ਹਾਂਜੀ।
ਮਾਤਾ ਦੇਵੀ ਮੰਦਿਰ ਕੋਲ ਆ।
ਅੱਛਾ, ਉਸ ਤੋਂ ਬਾਅਦ ਕੀ ਹੋਇਆ?
ਉਹ ਤੋਂ ਬਾਅਦ ਸਰ ਇਹਨੂੰ ਲੈ ਕੇ ਆਏ, ਇਹ ਸੰਜੀਵ ਮੈਡਮ ਕੋਲ ਚੱਲਿਆ। ਨਸ਼ਾ ਮੁਕਤੀ ਕੇਂਦਰ ਆ, ਉਹਦੇ ਨਾਲ ਹੀ ਆ ਸੰਜੀਵ ਮੈਡਮ ਦਾ ਆਫਿਸ, ਉੱਥੇ ਲੈ ਕੇ।
ਕਿੱਥੇ?
ਇਹ ਆਪਣਾ ਇਹ ਨਸ਼ਾ ਮੁਕਤੀ ਕੇਂਦਰ ਹੈ ਜੀ ਆਪਣਾ ਸਿਵਲ, ਫਗਵਾੜਾ ਸਿਵਲ ਹਸਪੀਟਲ ਵਿੱਚ।
ਅੱਛਾ ਜੀ।
ਹਾਂਜੀ।
ਉੱਥੇ ਡਿਪਰੈਸ਼ਨ ਦਾ ਇਲਾਜ ਚੱਲਿਆ?
ਡਿਪਰੈਸ਼ਨ ਦਾ ਇਲਾਜ ਚੱਲਿਆ। ਉਹਨਾਂ ਨੇ ਇਹਦੀ ਕੰਡੀਸ਼ਨ ਦੇਖੀ, ਕੰਡੀਸ਼ਨ ਸੀਗੀ ਖਰਾਬ, ਉਹਨਾਂ ਨੇ ਕਰ ਲਈ ਇਹ ਐਡਮਿਟ। ਉਹਨਾਂ ਨੇ ਐਡਮਿਟ ਕੀਤੀ, ਫਿਰ ਇੱਥੇ ਟ੍ਰੀਟਮੈਂਟ ਵਗੈਰਾ ਚੱਲਿਆ, ਇਹਨੂੰ ਦਵਾਈਆਂ ਦਵਾਈਆਂ ਦਿੰਦੇ ਰਹੇ ਇੱਥੇ।
ਹੂੰ ਹੂੰ
ਮੇਨ ਪ੍ਰੋਬਲਮ ਸਰ ਇਹ ਹੈ ਕਿ ਇਹਦੇ ਜਿਹੜੇ ਹਸਬੈਂਡ ਹੈ ਨਾ, ਨਾਲੇ ਇਹਦੀ ਜਿਹੜੀ ਨਨਾਣ ਹੈ ਜਾਂ ਇਹਦੇ ਜਿਹੜੇ ਸਸੁਰਾਲ ਵਾਲੇ ਆ, ਪਹਿਲੇ ਕੁੜੀ ਇੱਦਾਂ ਦੀ ਨਹੀਂ ਸੀ ਵਿਆਹ ਦੇ ਪਹਿਲੇ। ਜਦੋਂ ਤੇ ਇਹਦੇ ਕੁੜੀ ਹੋਈ ਆ, ਉਦੋਂ ਤੇ ਪ੍ਰੋਬਲਮ ਕ੍ਰੀਏਟ ਹੋਈ ਆ।
ਕਿੰਨੇ ਬੱਚੇ ਇਹਨਾਂ ਦੇ?
ਇਹਨਾਂ ਦੇ ਦੋ ਬੱਚੇ ਆ। ਉਹਨਾਂ ਨੇ ਮੁੰਡਾ ਰੱਖ ਲਿਆ ਗਾ, ਕੁੜੀ ਨੂੰ ਦੇ ਦਿੱਤੀ ਆ। ਕੁੜੀ ਨਾਲ ਸ਼ਾਇਦ ਮਤਲਬ ਨਹੀਂ ਆ, ਤਾਂ ਕਰਕੇ ਕੁੜੀ ਦੇ ਦਿੱਤੀ ਆ। ਮੁੰਡਾ ਚਾਹੀਦਾ ਤਾਂ ਮੁੰਡਾ ਦੇ ਦਿੱਤਾ। ਇਹਦੀ ਨਨਾਣ ਹੈ, ਉਹਦੇ ਹੈਗੀਆਂ ਦੋ ਖਰੇ ਤਿੰਨ ਕੁੜੀਆਂ ਹੈਗੀਆਂ।
ਜਦੋਂ ਇਹ ਸਿਵਲ ਹਸਪੀਟਲ ਆਏ ਆ ਤੇ ਉਸ ਤੋਂ ਬਾਅਦ ਕੀ ਹੋਇਆ?
ਉਹ ਤੋਂ ਬਾਅਦ ਸਰ ਇਹਨੂੰ ਸਿਵਲ ਹੋਸਪਿਟਲ ਵਿੱਚ ਲੈ ਕੇ ਆਏ, ਇਹਨੂੰ ਇੱਥੇ ਦਾਖਲ ਕੀਤਾ।
ਹੂੰ।
ਕੁੜੀ ਇਹਦੇ ਕੋਲ ਹੀ ਸੀਗੀ।
ਹੂੰ।
ਠੀਕ ਹੈ ਜੀ, ਮੈਂ ਇੱਥੇ ਰਿਹਾ, ਟੇਕ ਕੇਅਰ ਕੀਤੀ ਇਹਦੀ।
ਹੂੰ।
ਪਹਿਲੇ ਇਹਨੂੰ ਹੁਸ਼ਿਆਰਪੁਰ ਵਿੱਚ ਵੀ ਇਹ ਦਾਖਲ ਰਹੀ, ਆਪਣਾ ਸਾਈਂ ਹੋਸਪਿਟਲ ਹੈ ਆਪਣਾ ਬੱਸ ਸਟੈਂਡ ਦੇ ਨਾਲ ਹੀ ਆ, ਅਤੇ ਉੱਥੇ ਵੀ ਇਹ ਦਾਖਲ ਰਹੀ 2-3 ਦਿਨ।
ਹੂੰ। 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 ਫਿਰ ਇੱਥੇ ਜਿੱਦਾਂ ਸਿਵਲ ਹਸਪੀਟਲ ਦਾਖਲ ਸੀ, ਕਦੋਂ ਦੌੜੀ ਇਹ?
ਦੌੜੀ ਸਰ ਇਹ ਗਈ ਸੀਗੀ 21 ਤਰੀਕ ਨੂੰ ਗਈ ਸੀ।
ਹੂੰ।
21 ਤਰੀਕ ਨੂੰ ਇਹ ਗਈ ਸੀ।
ਕਿੱਥੇ?
ਸਰ ਇੱਥੇ ਦੇ
ਸਟੇਸ਼ਨ 'ਤੇ ਕਦੋਂ ਦੌੜੀ?
ਸਟੇਸ਼ਨ 'ਤੇ ਸਰ 22 ਤਰੀਕ 3 ਵਜੇ ਮੇਰੀ ਅੱਖ ਲੱਗ ਗਈ, ਕਿਉਂਕਿ ਬਟ ਮੈਂ ਕਿਉਂਕਿ ਮੈਂ ਨਾ ਜਿੱਦਾਂ ਕਿ ਸੁੱਤਾ ਨਾ ਸੋ ਕਈ ਦਿਨ 'ਤੇ, ਮੈਂ ਇਹਦੀ ਟੇਕ ਕੇਅਰ ਕਰ ਰਿਹਾ ਸੀ ਅਤੇ ਇਹਦਾ ਪਤਾ ਨਹੀਂ ਚੱਲਿਆ ਕਦੋਂ ਚੱਲ ਗਈ ਇਹ।
ਹੂੰ। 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 ਹੂੰ।
ਹਾਂਜੀ।
ਫਿਰ ਤੁਸੀਂ ਲੱਭਣਾ ਸ਼ੁਰੂ ਕੀਤਾ ਇਹਨੂੰ?
ਮੈਂ ਇਹਨੂੰ ਲੱਭਣਾ ਸ਼ੁਰੂ ਕੀਤਾ ਅਤੇ ਮੈਂ ਇਹਨੂੰ ਲੱਭਿਆ ਪਹਿਲੇ ਤਾਂ ਸਰ ਮੈਂ ਜਿਹੜੇ ਜਲੰਧਰ ਜਾਂਦੇ ਸੀ ਕੋਈ ਟਰੱਕ ਵਾਲਾ ਜਾਂ ਆਪਣਾ ਇਹ ਲੁਧਿਆਣੇ ਨੂੰ ਜਾਂਦੇ ਸੀ, ਸਾਰਿਆਂ ਨੂੰ ਕੀਤਾ। ਮੈਂ ਰੋਕ ਰੋਕ ਕੇ ਟਰੱਕ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਇੱਦਾਂ ਇੱਦਾਂ ਕੁੜੀ ਆ, ਦੋਨਾਂ ਹੱਥਾਂ 'ਤੇ ਪੱਟੀ ਬੰਨੀ ਆ, ਤੁਸੀਂ ਕੁੜੀ ਦੇਖੀ ਤਾਂ ਨਹੀਂ, ਹੈ ਨਾ ਜੀ?
ਹੂੰ। ਹੂੰ। ਹੂੰ।
ਅਤੇ ਉਹ ਬੋਲਦੇ ਨਹੀਂ ਦੇਖੀ। ਇੱਕ ਗੱਡੀ ਵਾਲਾ ਮੈਨੂੰ ਮਿਲਿਆ, ਵਿਚਾਰਾ ਸਾਊ ਮੁੰਡਾ ਸੀ, ਤਿੰਨ ਮੁੰਡੇ ਸੀ ਉਸ ਗੱਡੀ ਵਿੱਚ।
ਹੂੰ। ਹੂੰ।
ਅਤੇ ਨਾ ਉਹ ਬੋਲਦਾ ਭਾਈ ਮੈਂ ਚੱਕਰ ਮਾਰ ਕੇ ਆਉਂਦਾ। ਇੱਕ ਚੱਕਰ ਉਹਨੂੰ ਮਾਰਿਆ ਬੱਸ ਸਟੈਂਡ ਦਾ, ਉਸ ਤੋਂ ਬਾਅਦ ਗਿਆ ਉਹ ਰੇਲਵੇ ਸਟੇਸ਼ਨ, ਫਿਰ ਉਹ ਵਾਪਿਸ ਆ ਗਿਆ।
ਹੂੰ।
ਮੈਂ ਢੂੰਡ ਰਿਹਾ ਸੀ, ਹੁਣ ਮੈਨੂੰ ਦੇਖਿਆ, ਉਹ ਬੋਲਦਾ ਭਾਈ ਹੈ ਨਹੀਂ ਗੀ। ਮੈਂ ਕਿਹਾ ਭਾਈ ਥੋੜ੍ਹੀ ਜਿਹੀ
ਜਦੋਂ ਤੁਸੀਂ ਰੇਲਵੇ ਸਟੇਸ਼ਨ ਗਏ, ਕੀ ਦੇਖਿਆ?
ਮੈਂ ਭਾਅ ਜੀ ਪੂਰੀ ਸਟੋਰੀ ਸੁਣਾ ਰਿਹਾ ਗਾ। ਫਿਰ ਮੈਂ ਇਹਨੂੰ ਬੋਲਿਆ, ਮੈਂ ਇਹ ਗੱਡੀ ਵਾਲੇ ਨੂੰ ਆਇਆ, ਮੈਂ ਕਿਹਾ ਭਾਈ ਇੱਧਰ, ਬੋਲਦਾ ਹੈ ਨਹੀਂ, ਦੇਖੀ ਨਹੀਂ। ਮੈਂ ਕਿਹਾ ਭਾਈ ਰਿਕੁਐਸਟ ਹੈ, ਥੋੜ੍ਹਾ ਜਿਹਾ ਭਰਾ ਬਣ ਕੇ ਮੇਰੇ ਨਾਲ ਚਲੋ।
ਹੂੰ।
ਬੋਲਦਾ ਠੀਕ ਹੈ। ਮੈਂ ਸਾਰੇ ਕਿਤੇ ਇਹਨੂੰ ਟੋਲਿਆ ਗੱਡੀ ਵਿੱਚ, ਫਿਰ ਇਹ ਨਹੀਂ ਮਿਲੀ। ਉਹ ਗੱਡੀ ਵਾਲਾ ਬੋਲਦਾ ਭਰਾ ਮੇਰੇ ਮੇਰੀ ਗੱਲ ਸੁਣ, ਉੱਥੇ ਹੋਣੀ ਆ ਆਪਣੀ ਬੈਠੀ ਉਹ ਕਿਤੇ ਪਾਰਕ ਪੂਰਕ ਵਿੱਚ ਹੋਣੀ ਆ, ਪਾਰਕ ਵਿੱਚ ਢੂੰਡੋ। ਪਾਰਕ ਵਿੱਚ ਦੇਖਿਆ, ਨਹੀਂ ਮਿਲੀ।
ਹੂੰ।
ਅਤੇ ਨਾ ਫਿਰ ਮੇਰਾ ਦਿਮਾਗ ਕੰਮ ਨਹੀਂ ਕੀਤਾ, ਮੈਂ ਫਟਾਫਟ ਇੱਥੇ ਤੋਂ ਦੌੜਿਆ, ਮੈਂ ਪੈਦਲ ਜਾਂਦਾ ਗਾ, ਕਿਉਂਕਿ ਸਰ ਜਿਹੜੇ ਸਿਕਿਉਰਿਟੀ ਗਾਰਡ ਵਾਲੇ ਹੁੰਦੇ ਉਹ ਸੌਂਦੇ ਨਹੀਂ ਹੈ।
ਹੂੰ। ਹੂੰ।
ਠੀਕ ਹੈ ਜੀ, ਇੱਥੇ ਪੂਰੀ ਸਿਕਿਉਰਿਟੀ ਗਾਰਡ, ਪੰਪ ਦੀ ਸਿਕਿਉਰਿਟੀ ਗਾਰਡ ਜਾਂ ਇੱਧਰ ਉੱਧਰ ਹੁੰਦੇ ਆ ਜਿਹੜੇ ਬੈਂਕ ਬੂੰਕ ਦੇ ਬਾਹਰ ਹੁੰਦੇ ਆ। ਮੈਂ ਉਹਨਾਂ ਨੂੰ ਵੀ ਪੁੱਛਿਆ, ਬੋਲਦੇ ਨਹੀਂ ਹੈ। ਫਿਰ ਮੈਂ ਬੱਸ ਸਟੈਂਡ ਪੂਰਾ ਛਾਪਿਆ ਪੈਦਲ ਜਾ ਕੇ ਸਰ ਇੱਥੇ ਦੇ ਸਿਵਲ ਦੇ, ਕਿਉਂਕਿ ਮੇਰੇ ਕੋਲ ਪਾਸ ਕੋਈ ਸਾਧਨ ਨਹੀਂ ਥਾ।
ਸਟੇਸ਼ਨ 'ਤੇ ਕੀ ਹੋਇਆ ਫਿਰ?
ਫਿਰ ਸਰ ਸਟੇਸ਼ਨ 'ਤੇ ਮੈਂ ਉੱਥੇ ਪੁੱਛਿਆ ਪਾਛਿਆ, ਦੋ ਟ੍ਰੇਨਾਂ ਖੜ੍ਹੀਆਂ ਸੀਗੀਆਂ, ਦੋਨੋਂ ਟ੍ਰੇਨਾਂ ਦੇਖੀਆਂ ਮੈਂ, ਉੱਥੇ ਨਹੀਂ ਹੈ। ਫਿਰ ਮੈਂ ਉੱਥੇ ਪੁਲਿਸ ਵਾਲੇ ਦੇਖੇ, ਪੁਲਿਸ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਸਰ ਇੱਦਾਂ ਇੱਦਾਂ ਕੁੜੀ ਸਾਡੀ ਦੇਖੀ ਤਾਂ ਨਹੀਂ?
ਹੂੰ।
ਉਹਨਾਂ ਦੋਨੋਂ ਹੱਥਾਂ 'ਚ ਬੋਲਦਾ ਆ ਜਾਓ ਅੰਦਰ, ਕੰਟਰੋਲ ਰੂਮ ਹੈ ਜਿਹੜਾ, ਉੱਥੇ ਇਹਨੂੰ ਬਿਠਾਇਆ ਹੋਇਆ ਸੀ।
ਹੂੰ।
ਅਤੇ ਬੋਲਦੇ ਆ ਜਾਓ, ਫਿਰ ਆ ਗਏ।
ਹੂੰ। ਹੂੰ।
ਅਤੇ ਬੋਲਦੇ ਕੀ ਇਹ ਆ ਗਈ? ਮੈਂ ਜਿਸ ਲਈ ਇਹਦੀ ਕੰਡੀਸ਼ਨ ਦੇਖੀ ਸਰ, ਬਹੁਤ ਜ਼ਿਆਦਾ ਗੰਦੀ ਕੰਡੀਸ਼ਨ ਸੀ, ਮੇਰਾ ਉੱਥੇ ਰੋਣਾ ਆ ਗਿਆ ਸਰ।
ਹੂੰ।
ਆਹ ਵਾਲੀ ਕੰਨ ਦੇ ਦੋ ਹਿੱਸੇ ਹੋ ਗਏ ਸੀ, ਇਹਦੇ ਕੰਨ ਦੇ ਦੋ ਹਿੱਸੇ ਆ।
ਗੱਡੀ ਟਕਰਾ ਗਈ ਸੀ ਇਹਨਾਂ ਨਾਲ?
ਇੱਥੇ ਹਾਂਜੀ, ਗੱਡੀ ਲੱਗੀ ਸੀਗੀ ਇਹਨਾਂ ਹਾਂਜੀ, ਆਹ ਵਾਲੀ ਜਿਹੜੀ ਖੋਪੜੀ ਹੈ ਇਹਦੀ ਬਾਹਰ ਹੈ, ਸੁੱਜਦੀ ਆ।
ਅੱਛਾ ਜੀ।
ਇਹਨਾਂ ਨੇ ਸਿਵਲ ਵਾਲਿਆਂ ਨੇ ਇੰਨੀ ਟੇਕ ਕੇਅਰ ਕੀਤੀ ਆ, ਮੈਂ ਇਹਨਾਂ ਦਾ ਬਹੁਤ ਜ਼ਿਆਦਾ ਆਭਾਰੀ ਹੈ ਜਿਹੜਾ ਅੱਜ ਇਹ ਖਰੀ ਕੰਡੀਸ਼ਨ ਵਿੱਚ ਹੈ।
ਤੇ ਪੁਲਿਸ ਵਾਲਿਆਂ ਨੇ ਕੀ ਕਿਹਾ ਉੱਥੇ ਤੁਹਾਨੂੰ ਸਟੇਸ਼ਨ ਤੇ?
ਪੁਲਿਸ ਵਾਲਿਆਂ ਨੇ ਬੋਲਿਆ ਕਿ ਆਹ ਕੁੜੀ ਆ, ਉਹਨਾਂ ਨੇ ਪਹਿਲੇ ਹੀ ਐਂਬੂਲੈਂਸ ਨੂੰ ਫੋਨ ਕਰ ਦਿੱਤਾ ਸੀਗਾ ਤੇ ਐਂਬੂਲੈਂਸ ਆਈ।
ਉਹਨਾਂ ਨੇ ਦੱਸਿਆ ਕਿ ਇਹਨਾਂ ਨੇ ਗੱਡੀ ਥੱਲੇ ਆਉਣ ਦੀ ਕੋਸ਼ਿਸ਼ ਕੀਤੀ?
ਉਹਨਾਂ ਨੇ ਹਾਂਜੀ ਦੱਸਿਆ ਉਹਨਾਂ ਨੇ।
ਕੀ ਦੱਸਿਆ?
ਉਹ ਬੋਲੇ ਆ ਕਿ ਗੱਡੀ ਆਂਦੀ ਸੀਗੀ, ਇਹ ਮੋਹਰੇ ਮਤਲਬ ਕਿ ਆਈ ਗੱਡੀ ਨੇ, ਅਸੀਂ ਫੜ ਲਿਆ ਫਟਾਫਟ, ਗੱਡੀ ਨੂੰ ਝੋਕ ਗਈ ਆ। ਉਹਨਾਂ ਨੇ ਆਹ ਦੱਸਿਆ।
ਗੱਡੀ ਵੱਜੀ ਵਿੱਚ ਫਿਰ?
ਗੱਡੀ ਲੱਗੀ ਹੈ ਜੀ।
ਤੇ ਉਹ ਤੋਂ ਬਾਅਦ ਸਿਵਲ ਹਸਪੀਟਲ ਆ ਗਏ?
ਸਿਵਲ ਹਸਪੀਟਲ ਆ ਗਏ।
ਤੇ ਫਿਰ
ਮੇਨ ਕਾਰਨ ਸਰ ਇਹ ਹੈ ਕਿ ਇਹ ਡਿਪਰੈਸ਼ਨ ਜਾਣ ਦੀ ਮੇਨ ਕਾਰਨ ਇਹ ਹੈ ਕਿ ਇਹਦਾ ਸਸੁਰਾਲ ਹੈ, ਉੱਥੇ ਇਹਦੀ ਟੇਕ ਕੇਅਰ ਨਹੀਂ ਹੋਈ, ਵਿਆਹੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਕਿ ਇਹਦਾ ਸਹੀ ਤਰੀਕੇ ਨਾਲ ਉਹ ਟੇਕ ਕੇਅਰ ਕਰਨ ਸਸੁਰਾਲ ਵਾਲੇ ਇਹਦਾ।
ਪਲਵੀ ਸ਼ਰਮਾ ਦਾ ਕੀ ਮੈਟਰ ਹੈ ਜਿਹੜਾ ਸਵੇਰੇ ਹੋਇਆ?
ਹਾਂ ਸਰ, ਸਾਡੇ ਕੋਲ ਇਹ 4:30 ਵਜੇ ਡਿਪਟੀ ਸਟੇਸ਼ਨ ਮਾਸਟਰ ਫਗਵਾੜਾ ਨੇ ਇੱਕ ਮੈਮੋ ਭੇਜੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇੱਕ ਲੜਕੀ ਇੱਕ ਨਾ ਟ੍ਰੇਨ ਦੇ ਵੀ ਇੰਜਰਡ ਹੋ ਗਈ ਟ੍ਰੇਨ ਦੇ ਵਿੱਚ ਵੱਜ ਕੇ। ਤੇ ਅਸੀਂ 108 ਐਂਬੂਲੈਂਸ ਬੁਲਾ ਕੇ ਉਹਨੂੰ ਫਟਾਫਟ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਮੈਂ ਏਐਸਆਈ ਤੁਫੈਲ ਮੁਹੰਮਦ ਸਾਡੇ ਡਿਊਟੀ ਸੀ, ਡਿਊਟੀ ਅਫਸਰ ਸੀ, ਉਹਨੂੰ ਭੇਜਿਆ। ਉਹਨੇ ਜਾ ਕੇ ਡਾਕਟਰ ਸਾਹਿਬ ਤੋਂ ਲਿਖਤੀ ਦਰਖਾਸਤ ਦਿੱਤੀ ਵੀ ਅਸੀਂ ਬਿਆਨ ਲੈਣੇ ਆ। ਉਹ ਕਹਿੰਦੇ ਵੀ ਹਜੇ ਫਿਲਹਾਲ ਅਨਫਿਟ ਹੈ, ਬਿਆਨ ਨਹੀਂ ਦੇ ਸਕਦੇ। ਤੇ ਉਹ ਤੋਂ ਬਾਅਦ ਅਸੀਂ ਸਾਡੇ ਹੈੱਡ ਕਾਂਸਟੇਬਲ ਮੰਜੂ ਦੀ ਲੜਕੀ, ਉਹ ਗਈ, ਬਿਆਨ ਉਹਨਾਂ ਤੋਂ ਲਿਖਿਆ। ਉਹਨਾਂ ਨੇ ਦੱਸਿਆ ਵੀ ਮੈਂ ਸੈਰ ਕਰਨ ਆਈ ਸੀ, ਅਚਾਨਕ ਮੇਰਾ ਜਿਹੜਾ ਪੈਰ ਸਲਿੱਪ ਹੋ ਗਿਆ ਤੇ ਨਾ ਕਿਸੇ ਨੇ ਮੈਨੂੰ ਧੱਕਾ ਦਿੱਤਾ ਤੇ ਅਚਾਨਕ ਪੈਰ ਸਲਿੱਪ ਹੋਣ ਕਰਕੇ ਮੈਂ ਗਿਰ ਗਈ। ਤੇ ਇਸ ਕਰਕੇ ਹੋਰ ਕੋਈ ਇੱਦਾਂ ਦਾ ਉਹਨੇ ਕੋਈ ਇਸ਼ੂ ਨਹੀਂ ਸਾਨੂੰ ਦੱਸਿਆ ਹੈਗਾ, ਕੋਈ ਗੱਲਬਾਤ ਹੋਈ ਜਾਂ ਨਹੀਂ ਹੋਈ, ਕੀ ਹੈ।